ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਣਯੋਗ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਸਰਦਾਰ ਹਰਜੀਤ ਸਿੰਘ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਇੰਚਾਰਜ ਸਿੰਗੋ ਏਐਸਆਈ ਰਵੀ ਸਿੰਘ ਨੇ ਜਿਹੜਾ ਇੱਕ ਮੈਡੀਕਲ ਸਟੋਰ ਤੇ ਜਿਹੜਾ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤਲਾਸ਼ੀ ਕੀਤੀ ਸੀਗੀ। ਕੀਰਤ ਮੈਡੀਕਲ ਹਾਲ ਇਹਦਾ ਨਾਂ ਹੈਗਾ, ਜੋ ਸਿੰਗੋ ਵਿਖੇ ਸਥਿਤ ਹੈ, ਜਿਹਦੇ 'ਚ ਇਹਨਾਂ ਨੂੰ ਜਿਹੜਾ ਡਰੱਗ ਇੰਸਪੈਕਟਰ ਤੇ ਜਦੋਂ ਪੁਲਿਸ ਨੇ ਚੈਕਿੰਗ ਕੀਤੀ ਤਾਂ ਇਹਦੇ ਵਿੱਚੋਂ 124 ਕੈਪਸੂਲ ਜਿਹੜੇ ਸਿਗਨੋਰ ਜਿਹੜੇ ਉਹ ਬਰਾਮਦ ਹੋਏ ਤੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਦੇ ਤੇ ਇੱਕ 223 ਬੀਐਨਐਸ ਦੀ ਅਧੀਨ ਇੱਕ ਐਫਆਈਆਰ ਰਜਿਸਟਰ ਕੀਤੀ ਹੈ ਤੇ ਇਸ ਦਾ ਜਿਹੜਾ ਮੈਡੀਕਲ ਹੈਗਾ, ਉਹਨੂੰ ਡਰੱਗ ਇੰਸਪੈਕਟਰ ਸਾਹਿਬ ਨੇ ਸੀਲ ਕਰ ਦਿੱਤਾ।
ਸਰ, ਕੀ ਕਾਰਨ ਕੀ ਹੈ ਕਿ ਇਹ ਕੈਪਸੂਲ ਜਿਹੜੇ ਪਾਏ ਗਏ ਨੇ ਵੇਚ ਨਹੀਂ ਸਕਦਾ, ਨਸ਼ੀਲੇ ਨੇ, ਕੀ ਇਹਦਾ ਕਾਰਨ ਕੀ ਹੈ?
ਤੇ ਇਹਦੇ 'ਚ ਡੀਸੀ ਸਾਹਿਬ ਨੇ ਆਰਡਰ ਕੀਤਾ ਹੋਇਆ ਹੈ ਇੱਕ ਧਾਰਾ 223 ਬੀਐਨਐਸ ਦਾ ਤੇ ਉਹਦੇ 'ਚ ਇਹ ਜਿਹੜਾ ਮਤਲਬ ਕੈਪਸੂਲ ਜਿਹੜੇ 300 ਐਮਜੀ ਪ੍ਰੈਗਾ ਹੁੰਦੇ ਹੈਗੇ, ਇਹਨਾਂ ਨੂੰ ਵੇਚਣ ਦੇ ਵਿੱਚ ਜਿਹੜੀ ਮਨਾਹੀ ਕੀਤੀ ਹੋਈ ਹੈ ਤੇ ਨਾ ਹੀ ਕੋਈ ਕੈਮਿਸਟ ਇਹਨਾਂ ਨੂੰ ਰੱਖ ਸਕਦਾ ਵਿਦਆਊਟ ਬਿੱਲ ਵਗੈਰਾ ਦੇ।